ਬੀਤੀ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਅਠਾਈ ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਜਿਸ ਦੇ ਰੋਸ ਵਜੋਂ ਅੱਜ ਰਾਸ਼ਟਰੀ ਗਊ ਸੇਵਾ ਗਊਸ਼ਾਲਾ ਸੰਘ ਅਤੇ ਸ਼ਿਵ ਸੇਨਾ ਪੰਜਾਬ ਅਤੇ ਖਰੜ ਸਿਟੀਜ਼ਨ ਵੈਲਫੇਅਰ ਕੌਂਸਲ ਦੇ ਵੱਲੋਂ ਅੱਜ ਖਰੜ ਲਾਂਡਰਾ ਰੋਡ ਟੀ ਪੁਆਇੰਟ ਤੇ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਤੇ ਇਸ ਮੌਕੇ ਗੋਪਾਲ ਮਾਤਾ ਅੰਬਿਕਾ ਦੇਵੀ ਗਊਸ਼ਾਲਾ ਸੇਵਾ ਸਮਿਤੀ ਦੇ ਪ੍ਰਧਾਨ ਭੁਪਿੰਦਰ ਸ਼ਰਮਾ ਦਾ ਕਹਿਣਾ ਹੈ ਕਿ ਪਾਕਿਸਤਾਨ ਨੇ ਜੋ ਘਿਨੌਣੀ ਹਰਕਤ ਕੀਤੀ ਹੈ, ਉਹ ਬਹੁਤ ਹੀ ਮੰਦਭਾਗੀ ਹੈ ਤੇ ਉਹ ਪਾਕਿਸਤਾਨ ਹਮੇਸ਼ਾ ਹੀ ਪਿੱਠ ਪਿੱਛੇ ਵਾਰ ਕਰਦਾ ਹੈ ਤੇ ਉਹਨਾਂ ਕਿਹਾ ਕਿ ਅੱਤਵਾਦ ਦਾ ਮੁੱਖ ਸਰਗਨਾ ਪਾਕਿਸਤਾਨ ਹੈ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ!
ਪਾਕਿਸਤਾਨ ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਗਊਸ਼ਾਲਾ ਵਿਖੇ ਪੁਤਲਾ ਲੈ ਕੇ ਚੱਲੇ ਆ ਬਾਹਰ ਤੇ ਕੀ ਉਹ ਕਿਹਦਾ ਪੁਤਲਾ?
ਇਹ ਪੁਤਲਾ ਹੈ ਜੀ ਪਾਕਿਸਤਾਨ ਦਾ। ਤੁਹਾਨੂੰ ਪਤਾ ਹੀ ਹੈ ਜੋ ਘਿਨਾਉਣਾ ਕੰਮ ਜਿਹੜਾ ਪਾਕਿਸਤਾਨ ਕਰ ਰਿਹਾ ਹੈ, ਪਿੱਠ ਪਿੱਛੇ ਲੁੱਕ ਕੇ, ਅੱਗੇ ਨਾ ਆ ਕੇ ਆਪਣੇ ਆਪ ਨੂੰ ਉਹ ਕਹਿੰਦੇ ਵੀ ਅਸੀਂ ਅ, ਮਰਦ ਹਾਂ, ਅਸੀਂ ਸਾਹਮਣੇ ਤੋਂ ਲੜਦੇ ਹਾਂ, ਪਰ ਲੇਕਿਨ ਅੱਜ ਤੱਕ ਪਾਕਿਸਤਾਨ ਦਾ ਇੱਕ ਇਤਿਹਾਸ ਰਿਹਾ, ਉਹਨੇ ਜਦੋਂ ਵੀ ਲੜਿਆ ਪਿੱਠ ਪਿੱਛੋਂ ਵਾਰ ਕੀਤਾ, ਭਾਵੇਂ ਉਹ ਕਾਰਗਿਲ ਦੀ ਵਾਰ ਹੈ, ਉਸ ਤੋਂ ਪਹਿਲਾਂ ਦੀਆਂ ਸਾਰੀਆਂ ਲੜਾਈਆਂ। ਉਸੇ ਤਰ੍ਹਾਂ ਅੱਤਵਾਦ ਦਾ ਜਿਹੜਾ ਸਰਗਨਾ ਹੈ ਉਹ ਆਪ ਪਾਕਿਸਤਾਨ ਹੈ, ਉਸ ਅੱਗ ਦੇ ਵਿੱਚ ਆਪ ਵੀ ਝੁਲਸਦਾ ਤੇ ਹਮੇਸ਼ਾ ਹਿੰਦੁਸਤਾਨ ਦੀ ਸ਼ਾਂਤੀ ਦੇ ਉੱਤੇ ਜਦੋਂ ਵੀ ਕਦੇ ਅ, ਕੋਈ ਹਮਲਾ ਕਰਦਾ ਤਾਂ ਉਹ ਪਾਕਿਸਤਾਨ ਕਰਦਾ। ਇਹ ਵੀ ਜਿਹੜੀ ਘਿਨਾਉਣੀ ਹਰਕਤ ਹੈ ਪਾਕਿਸਤਾਨ ਤੋਂ ਆਏ ਅੱਤਵਾਦੀਆਂ ਦੀ। ਹਲੇ ਇਨਵੈਸਟੀਗੇਸ਼ਨ ਏਜੰਸੀਆਂ ਆਪਣੀਆਂ ਜਾਂਚ ਕਰ ਰਹੀਆਂ ਨੇ ਤੇ ਅ- ਅਮਨ ਸ਼ਾਂਤੀ ਤੇ ਕਾਨੂੰਨ ਜਿਹੜਾ ਬਰਕਰਾਰ ਹੋ ਰਿਹਾ ਸੀ ਕਸ਼ਮੀਰ ਦੇ ਵਿੱਚ, ਉਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਜਾ ਰਿਹਾ, ਕਿਉਂਕਿ ਤਕਲੀਫ ਉਹਨਾਂ ਨੂੰ ਆਪਣੇ ਦੇਸ਼ ਚਲਾਉਣ ਦੀ ਨਹੀਂ ਹੈ, ਤਕਲੀਫ ਇਹ ਹੈ ਕਿ ਹਿੰਦੁਸਤਾਨ ਦੇ ਵਿੱਚ ਅਮਨ ਸ਼ਾਂਤੀ ਨਾ ਰਹੇ। ਸੋ ਉਸੇ ਕਰਕੇ ਉਹਦਾ ਪੁਤਲਾ ਜਿਹੜਾ ਪਾਕਿਸਤਾਨ ਦਾ ਫੂਕਿਆ ਜਾ ਰਿਹਾ। ਇਹ ਸਾਡੇ ਸਾਰੇ ਹੀ ਮੈਂਬਰਾਂ ਦੇ, ਸ਼ਹਿਰ ਦੇ, ਹੋਰ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਦੇ ਜਿਹੜੇ ਮਨਾਂ ਦੇ ਵਿੱਚ ਰੋਸ ਹੈ, ਕਿਉਂਕਿ ਸਾਡੀਆਂ ਨੌਜਵਾਨ ਧ- ਜਿਹੜੀਆਂ ਧੀਆਂ ਭੈਣਾਂ ਉੱਥੇ ਉਹ ਵਿਧਵਾ ਹੋਈਆਂ ਨੇ। ਧਰਮ ਦੇ ਨਾਂ ਤੇ ਇੱਕ ਇੱਕ ਬੰਦੇ ਨੂੰ ਬੁਲਾ ਕੇ ਉਹਦਾ ਧਰਮ ਪੁੱਛ ਕੇ ਉਹਦੇ ਗੋਲੀ ਮਾਰੀ ਗਈ ਹੈ, ਜਿਹੜੀ ਬਹੁਤ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਹੈ।
ਜੋ ਇਹ ਪਾਕਿਸਤਾਨ ਆ, ਇਹ ਭੁੱਖਮਰੀ ਨਾਲ ਆਪ ਤਾਂ ਲੜ ਰਿਹਾ ਹੈ, ਇਹ ਦੂਜਿਆਂ ਨੂੰ ਜਰ ਨਹੀਂ ਰਿਹਾ। ਇਹ ਤੋਂ ਜੋ ਹਿੰਦੁਸਤਾਨ ਦੀ, ਸਾਡੇ ਭਾਰਤ ਦੀ ਆ ਆਜ਼ਾਦੀ ਤੇ ਮਤਲਬ ਤਰੱਕੀ ਆ, ਇਹ ਤੇ ਬਰਦਾਸ਼ਤ ਨਹੀਂ ਹੋ ਰਹੀ। ਇਸ ਕਰਕੇ ਘਿਨੌਣੀਆਂ ਹਰਕਤਾਂ ਕਰਦਾ ਹੈ। ਇਹ ਮੁੱਢ ਤੋਂ ਹੀ ਇਹੋ ਜਿਹੀਆਂ ਹਰਕਤਾਂ ਕਰਦਾ ਆ ਰਿਹਾ ਹੈ। ਸਾਡੀ ਸਾਡੇ ਪ੍ਰਧਾਨ ਮੰਤਰੀ ਨੂੰ ਅਪੀਲ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ। ਜੋ ਇਹੋ ਜਿਹੇ ਘਟੀਆ ਸ਼ਖਸ ਜਾਂ ਕਿਸੇ ਵੀ ਤਰੀਕੇ ਨਾਲ ਸਾਡੇ ਭਾਰਤ ਦੇ ਵਿੱਚ ਐਂਟਰੀ ਕਰਦੇ ਆ, ਉੱਥੇ ਬਾਰਡਰਾਂ ਤੇ ਸਖਤਾਈ ਕਰਨੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀ ਕੋਈ ਘਟਨਾ ਨਾ ਹੋਵੇ। ਦੇਖੋ, ਸਾਡੇ ਜਿਹੜੇ ਹਿੰਦੂ ਭਾਈਚਾਰਾ, ਕੋਈ ਵੀ ਕਮਿਊਨਿਟੀ ਦੇ ਭਾਈਚਾਰੇ ਨੂੰ ਇੱਕਣਾ ਕਤਲ ਕਰਿਆ ਗਿਆ, ਸਾਡੀਆਂ ਭੈਣਾਂ ਨੂੰ ਵਿਧਵਾ ਕੀਤਾ ਗਿਆ। ਦੇਖੋ, ਉਹਨੂੰ ਅਸੀਂ ਪੂਰਤੀ ਤਾਂ ਕਰ ਨਹੀਂ ਸਕਦੇ, ਪਰ ਅਸੀਂ ਉਹਨਾਂ ਦੇ ਨਾਲ ਖੜੇ ਆ। ਜਿੱਥੇ ਤੱਕ ਸਾਨੂੰ ਆਪ ਵੀ ਜਾਣਾ ਪਵੇ, ਅਸੀਂ ਉੱਥੇ ਜਾਵਾਂਗੇ। ਇਹ ਅਸੀਂ ਸਾਡੇ ਪ੍ਰਧਾਨ ਮੰਤਰੀ ਨੂੰ ਅਪੀਲ ਆ, ਸਾਰੇ ਭਾਰਤ ਵਾਸੀਆਂ ਨੂੰ ਅਪੀਲ ਆ ਕਿ ਇਸ ਦਾ ਜਿਹੜਾ ਜਵਾਬ ਆ, ਇੱਟ ਦਾ ਜਵਾਬ ਅਸੀਂ ਪੱਥਰ ਨਾਲ ਦਵਾਂਗੇ। ਭਾਰਤ ਮਾਤਾ ਕੀ ਜੈ! ਭਾਰਤ।
ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਹਾਂ ਕਿ ਆਤੰਕਵਾਦ ਨੂੰ ਖਤਮ ਕੀਤਾ ਜਾਵੇ। ਅਗਰ ਉਸ ਨੂੰ ਸਾਡੇ ਹਿੰਦੁਸਤਾਨ ਵਾਸੀਆਂ ਦੀ ਜ਼ਰੂਰਤ ਹੈ, ਅਸੀਂ ਆਪਣੇ ਤਨ, ਮਨ, ਧਨ ਨਾਲ ਪੂਰੀ ਪ੍ਰਧਾਨ ਮੰਤਰੀ ਨੂੰ ਪੂਰੀ ਸਪੋਰਟ ਕਰਦੇ ਹਾਂ, ਪਰ ਪੰਜਾਬ ਹਿੰਦੁਸਤਾਨ ਦੇ ਵਿੱਚੋਂ ਆਤੰਕਵਾਦ ਜੜ ਤੋਂ ਖਤਮ ਕੀਤਾ ਜਾਵੇ। ਧੰਨਵਾਦ।
हर पकवान में स्वाद की जान और सेहत का ध्यान। अब रसोई में आएगा असली तड़का, गौ रतन प्योर कच्ची घानी मस्टर्ड ऑयल के साथ। हंड्रेड परसेंट शुद्ध और ऑर्गेनिक तेल, जो दे खाने को देसी खुशबू और रिश्तों को सेहत की मजबूती। पराठा हो, सब्जी या अचार, बस एक चम्मच और स्वाद हो जाए बेमिसाल। गौ रतन प्योर मस्टर्ड ऑयल, रसोई की शान, जो भर दे हर पकवान में जान।